ਪੰਜਾਬ ਦੇ ਜ਼ਿਲ੍ਹਾ ਮੋਹਾਲੀ ਦੇ ਵਿਖੇ ਜੁਝਾਰ ਨਗਰ ਦੇ ਵਿੱਚ ਇੱਕ ਜਾਨਲੇਵਾ ਹਮਲੇ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਚਾਰ ਜੁਲਾਈ ਨੂੰ ਜੁਝਾਰ ਨਗਰ ਦੇ ਵਿੱਚ ਰਹਿਣ ਵਾਲੇ ਸੈਂਡੀ ਨਾਂ ਦੇ ਨੌਜਵਾਨ ਦਾ ਪਿੱਛਾ ਕੀਤਾ। ਲਗਭਗ ਇੱਕ ਦਰਜਨ ਦੇ ਕਰੀਬ ਮੁੰਡਿਆਂ ਨੇ ਉਸ ਦੀ ਗੱਡੀ ਦਾ ਸ਼ੀਸ਼ਾ ਵੀ ਤਲਵਾਰਾਂ ਤੇ ਡੰਡਿਆਂ ਸਣੇ ਬੋਤਲਾਂ ਨਾਲ ਤੋੜ ਦਿੱਤਾ। ਮਾਮਲੇ ਦੇ ਸੰਬੰਧ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਪੁਰਾਣੀ ਰੰਜਿਸ਼ ਦੇ ਚਲਦਿਆਂ ਸੈਂਡੀ ਤੇ ਹਮਲਾ ਕੀਤਾ ਗਿਆ ਹੈ।
ਦਾ ਗਰੁੱਪ ਹੈ ਜੀ, ਜਿਹੜੇ ਸਨੈਚਿੰਗ ਵਗੈਰਾ ਕਰਦੇ ਆ, ਤੇ ਅਸੀਂ ਬਾਏ ਨੇਮ ਇਹਨਾਂ ਦੀ ਦਰਖਾਸਤ ਦਿੱਤੀ ਹੈ, ਜਿਹੜਾ ਕਿ ਵੀ ਮੇਰੇ ਭਾਈ ਤੇ ਹਮਲਾ ਹੋਇਆ। ਉਹ ਤੋਂ ਬਾਅਦ ਮੇਰੇ ਮੁੰਡੇ ਜਿਹੜੇ ਕਲੈਕਸ਼ਨ ਕਰਦੇ ਆ, ਉਹਨਾਂ ਤੇ ਹਮਲਾ ਹੋਇਆ, ਤੇ ਕੁਝ ਹੋਰ ਵੀ ਵਿਅਕਤੀ ਆ ਵਿਚਾਰੇ ਜਿਨ੍ਹਾਂ ਤੇ ਗਰੀਬਾਂ ਤੇ ਹਮਲਾ ਹੁੰਦਾ ਤੇ ਕਾਰਵਾਈ ਨਹੀਂ ਕਰਦੇ ਵਿਚਾਰੇ, ਐਫ ਆਈ ਆਰ ਨਹੀਂ ਕਰਾਉਂਦੇ। ਤੇ ਇਹ ਚਾਰ ਤਰੀਕ ਨੂੰ ਫਿਰ ਮੇਰੇ 'ਤੇ ਹਮਲਾ ਕੀਤਾ ਉਹਨਾਂ ਨੇ, ਜਿੱਥੇ ਕਿ ਮੇਰੇ ਤੇ ਕੈਸ਼ ਆਉਂਦਾ, ਉਹਨਾਂ ਨੂੰ ਪਤਾ ਸੀਗਾ ਕੈਸ਼ ਆਉਂਦਾ, ਤੇ ਉਹਨਾਂ ਨੇ ਕਾਫੀ ਪੰਜ ਛੇ ਗੱਡੀਆਂ ਨੇ ਮੇਰੇ 'ਤੇ ਹਮਲਾ ਕੀਤਾ, ਜਿਹਦੇ 'ਚ ਮੈਂ ਬਚਾਓ 'ਚ ਆਪਣਾ ਚੰਡੀਗੜ੍ਹ ਤੱਕ ਭੱਜਿਆ। ਚੰਡੀਗੜ੍ਹ ਤੱਕ ਵੀ ਉਹਨਾਂ ਨੇ ਮੇਰਾ ਪਿੱਛਾ ਕੀਤਾ।
ਤੇ ਤੁਸੀਂ ਆਰੋਪ ਕਿਨ ਲੋਕਾਂ ਤੇ ਲਾ ਰਹੇ ਹੋ?
ਆਰੋਪ ਹੈਗੇ ਜੀ ਪੰਜ ਛੇ ਬੰਦੇ ਜਿਹੜੇ ਪਛਾਣ 'ਚ ਆਏ ਆਪਾਂ ਨੂੰ, ਜਿਵੇਂ ਸੰਦੀਪ ਭੁੱਲਰ ਹੈ, ਸ਼ੌਕਤ ਅਲੀ ਹੈ, ਉਹ ਤੋਂ ਬਾਅਦ ਜੀ ਸਿੱਬੀ ਹੈ, ਤੇ ਇੱਕ ਸੁਨੀਲ ਨਾਥੀ ਦਾ ਹੈ, ਇੱਕ ਡੱਡੂ ਹੈ ਤੇ ਇੱਕ ਪਵਨ ਹੈ।
ਠੀਕ ਹੈ। ਤੇ ਸੀਸੀਟੀਵੀ ਫੁਟੇਜ ਕੀ ਦਿਖ ਰਿਹਾ ਹੈ?
ਸੀਸੀਟੀਵੀ ਫੁਟੇਜ 'ਤੇ ਜੀ ਮੇਰੇ 'ਤੇ ਹਮਲਾ ਕਰ ਰਹੇ ਆ ਉਹ ਲੋਕ, ਕਿ ਵੀ ਮੇਰੇ 'ਤੇ ਤੇਜ਼ਧਾਰ ਹਥਿਆਰ ਨਾਲ ਵੀ ਹਮਲਾ ਕੀਤਾ ਗਿਆ, ਬੀਅਰ ਦੀ ਬੋਤਲਾਂ ਮਾਰੀਆਂ ਗਈਆਂ, ਤੇ ਮੇਰੀ ਗੱਡੀ ਨੂੰ ਕਾਫੀ ਦੂਰ ਤੱਕ ਇਹਨਾਂ ਨੇ ਟਾਰਗੇਟ ਕੀਤਾ ਕਿ ਵੀ ਰੁਕ ਜਾਵੇ ਕਿਤੇ ਤੇ ਅਸੀਂ ਮਾਰ ਦਈਏ ਇਹਨੂੰ ਜਾਨ ਤੋਂ, ਕਿਉਂਕਿ ਮੈਂ ਆਪਣੇ ਭਾਈ ਦੀ ਸਾਰੀ ਪੈਰਵਾਈ ਮੈਂ ਹੀ ਕਰ ਰਿਹਾ ਨਾ, ਜਿਹੜਾ ਵੀ ਐਸ ਐਸ ਪੀ ਸਾਹਿਬ 'ਤੇ ਜਾਣਾ, ਐਸ ਪੀ ਸਾਹਿਬ 'ਤੇ ਜਾਣਾ। ਤਾਂ ਉਸ ਤੋਂ ਪਹਿਲਾਂ ਇੱਕ ਐਸ ਪੀ ਸਾਹਿਬ ਦੀ ਕੋਲ ਆਈ ਸੀ ਕਿ ਵੀ ਤੁਸੀਂ ਆਪਣੇ ਬਿਆਨ ਦੇ ਕੇ ਜਾਓ ਜਿਹੜੇ ਕਿ ਵੀ ਹੈਗੇ ਆ ਕੇਸ ਦੇ। ਤਾਂ ਇਹ ਮੁੰਡਾ ਉਸ 'ਚ ਗਵਾਹ ਸੀਗਾ ਤੇ ਇਹਨੇ ਜਾਣਾ ਸੀਗਾ, ਉਸ ਤੋਂ ਇੱਕ ਦਿਨ ਪਹਿਲਾਂ ਹੀ ਇਸ 'ਤੇ ਹਮਲਾ ਕਰ ਕਰਤਾ ਉਹਨਾਂ ਨੇ।
ਠੀਕ ਹੈ, ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਜੀ ਜਿਹੜੀ ਵੀ ਬਣਦੀ ਕਾਰਵਾਈ ਹੈ ਇਹਨਾਂ 'ਤੇ ਕੀਤੀ ਜਾਵੇ ਤੇ ਇਹਨਾਂ ਦੀ ਜਲਦ ਤੋਂ ਜਲਦ ਅਰੈਸਟ ਹੋਵੇ, ਨਹੀਂ ਤਾਂ ਇਹ ਤਾਂ ਕਿਸੇ ਨਾ ਕਿਸੇ ਨੂੰ ਮਾਰ ਦੇਣਗੇ।
ਠੀਕ।
ਜਦ ਮਾਰਨਗੇ ਤਾਂ ਹੀ ਬੰਦੇ ਫੜਨਗੇ, ਜਾਂ ਉਸ ਤੋਂ ਪਹਿਲਾਂ ਫੜ ਲਓ ਬੰਦਾ ਮਾਰਨ ਤੋਂ ਪਹਿਲਾਂ, ਕਿਉਂਕਿ ਸਾਨੂੰ ਦਿਨ ਪਰ ਦਿਨ ਜਾਨ ਦਾ ਖਤਰਾ ਹੁੰਦਾ ਜਾ ਰਿਹਾ ਜੀ।
ਠੀਕ।
ਤੇ ਕਿਹਾ ਜਾ ਰਿਹਾ ਹੈ ਕਿ ਚੌਵੀ ਮਈ ਵੀਹ ਸੌ ਚੌਵੀ ਨੂੰ ਸੈਂਡੀ ਦੇ ਵੱਡੇ ਭਰਾ ਆਪਣੇ ਘਰ ਪਰਤ ਰਿਹਾ ਸੀ ਤੇ ਰਾਹ ਦੇ ਵਿੱਚ ਪਾਨ ਦੀ ਦੁਕਾਨ ਤੇ ਉਹ ਰੁਕਿਆ ਹੋਇਆ ਸੀ। ਉੱਥੇ ਤਿੰਨ ਤੇ ਚਾਰ ਨੌਜਵਾਨਾਂ ਨੇ ਰਾਜਕੁਮਾਰ ਦੀ ਪਿੱਠ ਤੇ ਚਾਕੂ ਨਾਲ ਹਮਲਾ ਕਰ ਦਿੱਤਾ ਤੇ ਉਸ ਕੋਲੋਂ ਇੱਕ ਲੱਖ ਰੁਪਏ ਕੈਸ਼ ਤੇ ਹੱਥ ਦੇ ਵਿੱਚ ਪਾਇਆ ਹੋਇਆ ਸੋਨੇ ਦਾ ਕੜਾ ਵੀ ਕੱਢ ਲਿਆ ਤੇ ਉਸ ਦੇ ਨਾਲ ਕੁੱਟਮਾਰ ਵੀ ਕੀਤੀ।
ਚੌਵੀ ਤਰੀਕ ਦਾ ਮਾਮਲਾ ਜੀ। ਪਿਛਲੇ ਮਹੀਨੇ ਚੌਵੀ ਤਰੀਕ ਨੂੰ ਰਾਤ ਦਾ ਟਾਈਮ ਸੀਗਾ ਜੀ। ਮੈਂ ਦਾਰਾ ਸਟੂਡੀਓ ਤੋਂ ਨਿਕਲ ਕੇ ਜੁਝਾਰ ਨਗਰ ਜਿੱਦਾਂ ਹੀ ਐਂਟਰੀ ਕੀਤੀ, ਸ਼ੌਕਤ ਨੇ ਤੇ ਭੁੱਲਰ ਨੇ ਮੇਰੇ 'ਤੇ ਹਮਲਾ ਕੀਤਾ। ਭੁੱਲਰ ਨੇ ਮੇਰੇ ਪਿੱਠ 'ਤੇ ਆ ਕੇ ਛੁਰੀ ਮਾਰੀ ਜੀ। ਅਸੀਂ ਬੀੜੀ ਸਿਗਰਟ ਦੇ ਖੋਖੇ ਕੋਲ ਰੁਕੇ ਸੀਗੇ, ਪਿੱਛੋਂ ਆ ਕੇ ਛੁਰੀ ਮਾਰੀ ਜੀ। ਤੇ ਕਿ ਮੈਂ ਪੁੱਛਿਆ ਵੀ ਤੈਨੂੰ ਚਾਹੀਦਾ ਕੀ ਹੈ? ਹੱਥ ਜੋੜਨ ਲੱਗ ਗਿਆ ਮੈਂ। ਮੈਂ ਕਿਹਾ ਮੈਨੂੰ ਕਿਉਂ ਮਾਰ ਰਹੇ ਹੋ? ਕਹਿੰਦਾ ਪੈਸੇ ਤਾਂ ਪੈਸੇ ਵਾਲਾ ਬੈਗ ਛੱਡ ਦੇ। ਮੈਂ ਬੈਗ ਛੱਡ ਦਿਆ ਜੀ। ਮੇਰਾ ਕਲੈਕਸ਼ਨ ਦਾ ਕੰਮ ਹੈ ਛੋਟਾ ਮੋਟਾ ਵਿਆਜ ਦਾ ਨਾ ਜੀ।
ਤੇ ਫਿਰ ਇਹਨਾਂ ਨੂੰ ਪਤਾ ਸੀ ਮੇਰੇ ਹੱਥ 'ਚ ਕੜਾ ਹੈਗਾ ਜੀ, ਚਾਰ ਤੋਲੇ ਦਾ ਕੜਾ ਸੀਗਾ ਮੇਰੇ ਹੱਥ 'ਚ, ਤੇ ਇਹਨਾਂ ਨੇ ਕੜਾ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਵੀ ਕਢਾ ਹੀ ਰਿਹਾ ਸੀ ਵੀ ਨਾ ਮਾਰਨ ਮੈਨੂੰ, ਤੇ ਇਹਨਾਂ ਨੂੰ ਲੱਗਿਆ ਵੀ ਮੈਂ ਹੱਥ ਜਾਣ ਕੇ ਘੁੱਟ ਰਿਹਾ, ਤੇ ਇਹਨਾਂ ਨੇ ਮੇਰੇ ਹੱਥਾਂ 'ਤੇ ਪੈਪਾਂ ਮਾਰੀਆਂ, ਜਿਹਦੇ ਨਾਲ ਮੇਰੀ ਹੱਡੀ ਤਿੰਨ ਤੋਂ ਚਾਰ ਜਗ੍ਹਾ ਤੋਂ ਟੁੱਟ ਗਈ ਸਰ। ਇੱਕ ਰੋਡ ਪਈ ਹੈ ਇੱਧਰੋਂ ਸਿੱਧੀ, ਠੀਕ ਹੈ ਸਰ। ਫਿਰ ਉਸ ਤੋਂ ਬਾਅਦ ਇਹਨਾਂ ਨੇ ਮੇਰੇ ਪੈਰ 'ਤੇ ਸਾਈਕਲਾਂ ਦੀ ਗਰਾਰੀਆਂ ਮਾਰੀਆਂ।
ਠੀਕ ਹੈ।
ਤੇ ਆਹ ਦੇਖੋ ਸਰ, ਸੌ ਸੱਠ ਸੱਤਰ ਟਾਂਕੇ ਇਹ ਹੈ ਜੀ, ਚਾਲੀ ਪੰਜਾਹ ਟਾਂਕੇ ਇਹ ਹੈ ਜੀ। ਉਰੇ ਵੀ ਇੱਕ ਉਹ ਪਈ ਹੈ ਸਰ, ਕੀ ਕਹਿੰਦੇ, ਪਲੇਟ ਪਈ ਹੈ ਸਰ। ਮੇਰਾ ਗੋਡਾ ਟੁੱਟ ਗਿਆ ਜੀ, ਮੈਂ ਚੱਲ ਨਹੀਂ ਸਕਦਾ। ਕੱਲ੍ਹ ਨੂੰ ਆਪਣੇ ਬੱਚਿਆਂ ਵਾਸਤੇ ਮਤਲਬ ਜੇ ਮਿਹਨਤ ਕਰਨੀ ਪਵੇ, ਜ਼ੋਰ ਭਾਰ ਦਾ ਕੰਮ ਕਰਨਾ ਪਵੇ, ਉਹ ਕਰ ਨਹੀਂ ਸਕਦਾ ਸਰ। ਠੀਕ ਹੈ ਸਰ। ਅਤੇ ਮੈਨੂੰ ਡੇਢ ਮਹੀਨਾ ਹੋ ਗਿਆ ਜੀ ਕੰਪਲੀਟ ਕਰੇ ਵੇ, ਕੋਈ ਕਾਰਵਾਈ ਨਹੀਂ ਹੋਈ। ਇੱਕ ਮੁੰਡਾ ਜਿਹੜਾ ਮੇਰੇ ਨਾਲ ਬਾਈਕ 'ਤੇ ਸੀਗਾ, ਗਵਾਹ ਸੀਗਾ, ਉਹਨੇ ਇੱਕ ਮਹੀਨੇ ਬਾਅਦ ਐਸ ਐਸ ਪੀ ਕੋਲ ਪੇਸ਼ ਹੋਣਾ ਸੀਗਾ। ਜਿੱਦਣ ਉਹਨੇ ਪੇਸ਼ ਹੋਣਾ ਸੀ, ਉਸ ਦਿਨ ਇਹਨਾਂ ਨੇ ਆ ਕੇ ਉਹਦੇ ਨਾਲ ਕੁੱਟਮਾਰ ਕੀਤੀ, ਕਿਉਂਕਿ ਮੇਰੇ ਮੇਰੇ ਤੋਂ ਬਾਅਦ ਵਿਆਜ ਦੇ ਪੈਸੇ ਉਹ ਇਕੱਠੇ ਕਰ ਰਿਹਾ ਸੀਗਾ। ਵਿਆਜ ਦੇ ਪੈਸੇ ਸਾਰੇ ਖੋਹ ਕੇ ਲੈ ਗਏ ਸਾਰੇ। ਠੀਕ ਹੈ ਜੀ। ਉਹਦੀ ਵਾਈਫ ਪ੍ਰੈਗਨੈਂਟ ਸੀ, ਉਹ ਕਿੱਦਾਂ ਆਪਣੀ ਵਾਈਫ ਨੂੰ ਲੈ ਕੇ ਜਾਏਗਾ? ਇਹ ਵੀ ਗੱਲ ਸੋਚਣ ਵਾਲੀ ਹੈ ਨਾ ਸਰ। ਅਤੇ ਉਸ ਤੋਂ ਬਾਅਦ ਸਰ ਬਣਦੀ ਕਾਰਵਾਈ ਹੋਵੇ ਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਕੀ ਹੋ?
ਠੀਕ ਹੈ ਜੀ। ਜੇ ਇੱਕ ਮਹੀਨੇ ਬਾਅਦ ਉਸ 'ਤੇ ਹਮਲਾ ਕਰਨ ਤੋਂ ਬਾਅਦ ਡੇਢ ਮਹੀਨੇ ਬਾਅਦ ਕੋਈ ਕਾਰਵਾਈ ਨਹੀਂ ਹੋਈ ਜੀ। ਡੇਢ ਮਹੀਨੇ ਬਾਅਦ ਉਸ ਮੁੰਡੇ ਦੀ ਵੀ ਕੰਪਲੇਂਟ ਦਿੱਤੀ ਗਈ, ਔਨ the support ਪਰਚਾ ਕੱਟ ਹੋਇਆ, ਕੋਈ ਕਾਰਵਾਈ ਨਹੀਂ ਹੋਈ।
ਤੇ ਮਾਮਲੇ ਦੇ ਸੰਬੰਧ ਦੇ ਵਿੱਚ ਹੁਣ ਪੀੜਿਤ ਤੇ ਕਈ ਥਾਂ ਤੇ ਟਾਂਕੇ ਲੱਗੇ ਹਨ ਤੇ ਪੁਲਿਸ ਨੇ ਅਗਿਆਤ ਲੋਕਾਂ ਖਿਲਾਫ ਆਈਪੀਸੀ ਦੀ ਧਾਰਾ ਤਿੰਨ ਸੌ ਤੇਈ, ਤਿੰਨ ਸੌ ਚੌਵੀ, ਤਿੰਨ ਸੌ ਇਕਤਾਲੀ, ਤਿੰਨ ਸੌ ਉਨਾਸੀ ਵੀਹ, ਇੱਕ ਸੌ ਅਠਤਾਲੀ ਤੇ ਧਾਰਾ ਇੱਕ ਸੌ ਉਣੰਜਾ ਸਣੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੈਨੂੰ ਐਫ ਆਈ ਆਰ ਦੀ ਜੀ ਕਾਈਂਡਲੀ ਕਾਪੀ ਭੇਜ ਦਿਓ ਜੇ ਤੁਹਾਡੇ ਕੋਲ ਹੈਗੀ ਆ, ਮੈਂ ਕਰਵਾ ਦਿੰਦਾ ਜੋ ਵੀ ਕਰਨ ਵਾਲਾ ਜੀ। ਰਾਜ ਕੁਮਾਰ ਨੇ ਕਰਾਇਆ ਸੀ।
ਠੀਕ ਹੈ।
ਕਿਹਦੇ ਤੇ ਪਰਚਾ ਕਰਾਇਆ ਸੀ?
ਹਾਂ।
ਨਹੀਂ, ਪਰਚਾ ਹੋਇਆ ਹੋਇਆ ਨਹੀਂ, ਬੰਦੇ ਕੋਈ ਆਇਡੈਂਟੀਫਾਈਡ ਹੀ ਨਹੀਂ ਹੈਗੇ। ਕੌਣ ਸੀ?
ਹੋ ਰਹੀ।
ਉਹਨੂੰ ਕਹੋ, ਬੰਦੇ ਨੂੰ ਕਹੋ ਮੇਰੇ ਨਾਲ ਗੱਲ ਕਰ ਲੂਗਾ। ਮੈਨੂੰ ਮਾੜਾ ਜਿਹਾ ਦੱਸ ਦੇ ਬੰਦੇ ਕੌਣ ਨੇ, ਨੋਮੀਨੇਟ ਕਰਾ ਕੇ ਅਰੈਸਟ ਕਰਾ ਦਿੰਦਾ।
ਫਿਲਹਾਲ ਹੁਣ ਮਾਮਲੇ ਦੇ ਸੰਬੰਧ ਦੇ ਵਿੱਚ ਦੋਸ਼ੀਆਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਗੱਲ ਪੁਲਿਸ ਵੱਲੋਂ ਕਹੀ ਜਾ ਰਹੀ ਹੈ। jagbani ਟੀਵੀ ਲਈ ਮੋਹਾਲੀ ਤੋਂ ਕੁਲਦੀਪ ਕੁਮਾਰ ਦੀ ਰਿਪੋਰਟ।